ਜਿੱਥੇ ਸੰਤ ਮਹਾਤਮਾ ਸੇਵਾਦਾਰ ਸੇਵਾ ਕਰਦੇ ਆ, ਪਰ ਕਈ ਜਗ੍ਹਾ ਐਸੀਆਂ ਨੇ ਉੱਥੇ ਪਹੁੰਚਣ ਵਿੱਚ ਬੜੀ ਦਿੱਕਤ ਆਉਂਦੀ ਹੈ, ਪਰ ਇਹ ਮਹਾਂਪੁਰਖ ਉੱਥੇ ਵੀ ਪਹੁੰਚ ਜਾਂਦੇ ਆ। ਲਖਾਰੀਆਂ ਵਿੱਚੋਂ ਲਖਾਰੀ ਵੀ ਉੱਚ ਚੋਟੀ ਦੇ ਆ। ਬੜੀ ਕਿਰਪਾ ਮਹਾਰਾਜ ਦੀ। ਸੰਤ ਮਹਾਂਪੁਰਖ ਸੰਤ ਬਾਬਾ ਅਮਰ ਸਿੰਘ ਜੀ ਕਿਰਤੀ ਭਿੰਡਰਾਂ ਵਾਲੇ, ਉਹਨਾਂ ਦਾ ਜੀਵਨ ਵੀ ਇਹਨਾਂ ਨੇ ਆਪ ਨੇ ਲਿਖਿਆ, ਬੜੀ ਵਧੀਆ ਸੁੰਦਰ ਕਿਤਾਬ ਲਿਖੀ ਹੈ। ਤੋ ਸਤਿਗੁਰੂ ਦੇ ਪਿਆਰਿਓ, ਜੋ ਵੀ ਆਮ ਆਪਣੀ ਕਹਾਵਤ ਹੈ ਕਿ ਬੋਹੜ ਦੇ ਥਾਵੇਂ ਬੋਹੜ ਨਹੀਂ ਲੱਗਦਾ। ਆਹ ਵੇਖੋ, ਪ੍ਰਤੱਖ ਹੈ ਸਾਰਿਆਂ ਦੇ ਸਾਹਮਣੇ ਵੀ ਬੋਹੜ ਦੀ ਥਾਵੇਂ ਬੋਹੜ ਲੱਗਿਆ, ਸਾਰਿਆਂ ਦੇ ਪ੍ਰਤੱਖ ਹੈ ਆਪਣੇ। ਜਿਹੜੇ ਕਹਿੰਦੇ ਨੇ ਨਾ ਵੀ ਨਹੀਂ ਲੱਗਦਾ, ਉਹ ਠੀਕ ਹੈ, ਦੁਨਿਆਵੀ ਤੌਰ ਤੇ ਨਹੀਂ ਲੱਗਦਾ ਹੋਣਾ, ਪਰ ਗੁਰਮੁਖਾਂ 'ਚ ਤਾਂ ਲੱਗਦਾ ਨਾ। ਗੁਰਮੁਖ ਦਾ ਗਾਹਾਂ ਦੀ ਗਾਹਾਂ, ਗਾਹਾਂ ਦੀ ਗਾਹਾਂ ਸੇਵਾ ਤੇ।